Sky News Punjab ਤੇ ਇਸ ਵੇਲੇ ਦੀ ਵੱਡੀ ਖਬਰ ਨੇ ਦਸਤਕ ਦਿੱਤੀ ਹੈ, ਜੋ ਕਿ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬੀਜੇਪੀ ਲੀਡਰ ਦੇ ਘਰ ਤੇ ਹਮਲਾ ਹੋਇਆ ਹੈ। ਰਾਤ ਕਰੀਬ 1 ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਤਾਂ ਬੀਜੇਪੀ ਲੀਡਰ ਮਨੋਰੰਜਨ ਕਾਲੀਆ ਦੇ ਘਰ ਤੇ ਗ੍ਰਨੇਡ ਸੁੱਟੇ ਜਾਣ ਦਾ ਸ਼ੱਕ ਜਤਾਇਆ ਗਿਆ ਹੈ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ। ਤਾਂ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਇਸ ਹਮਲੇ ਤੋਂ ਪਹਿਲਾਂ ਘਰ ਦੇ ਬਾਹਰ ਹਮਲਾ ਕਰਨ ਵਾਲਿਆਂ ਨੇ ਚੱਕਰ ਲਗਾਇਆ ਤੇ ਫਿਰ ਦੁਬਾਰਾ ਆ ਕੇ ਘਰ ਦੇ ਵਿੱਚ ਧਮਾਕਾ ਕਰਨ ਵਾਲੀ ਚੀਜ਼ ਸੁੱਟੀ ਗਈ। ਤਾਂ ਘਰ ਦੇ ਗੇਟ ਤੇ ਧਮਾਕਾ ਹੋਇਆ ਹੈ। ਹਮਲਾ ਕਰਨ ਵਾਲੇ ਈ ਰਿਕਸ਼ਾ ਦੇ ਵਿੱਚ ਸਵਾਰ ਹੋ ਕੇ ਆਏ ਸਨ, ਜਿਨ੍ਹਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਤੇ ਮੌਕੇ ਤੇ ਫਰਾਰ ਹੋਏ ਨੇ। ਫਿਲਹਾਲ ਘਟਨਾ ਤੋਂ ਬਾਅਦ ਪਹੁੰਚੀ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਜਦੋਂ ਇਹ ਘਟਨਾ ਵਾਪਰੀ ਤਾਂ ਬੀਜੇਪੀ ਲੀਡਰ ਘਰ ਦੇ ਅੰਦਰ ਸਨ। ਫਿਲਹਾਲ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਸੱਟ ਫੇਟ ਨਹੀਂ ਲੱਗੀ ਹੈ। ਤਾਂ ਇਸ ਘਟਨਾ ਤੋਂ ਬਾਅਦ ਹਰ ਕਿਸੇ ਦੇ ਵੱਲੋਂ ਇਸ ਘਟਨਾ ਦੀ ਨਿਖੇਧੀ ਕੀਤੀ ਜਾ ਰਹੀ ਹੈ। ਉੱਥੇ ਹੀ ਬੀਜੇਪੀ ਦੇ N.P.S ਢਿੱਲੋਂ ਨੇ ਹਮਲਾ ਕਰਨ ਵਾਲਿਆਂ ਨੂੰ ਚੇਤਾਵਨੀ ਦਿੱਤੀ ਹੈ, ਕਿਹਾ ਹੈ ਕਿ 2027 ਦੇ ਵਿੱਚ ਸਾਡੀ ਸਰਕਾਰ ਆਏਗੀ, ਫਿਰ ਤੁਹਾਨੂੰ ਦੱਸਾਂਗੇ ਜੋ ਤੁਸੀਂ ਅੱਜ ਇਹ ਕਰਤੂਤ ਸਾਡੇ ਲੀਡਰ ਦੇ ਨਾਲ ਕੀਤੀ ਹੈ। ਤਾਂ ਜਲੰਧਰ ਦੇ ਵਿੱਚ ਬੀਜੇਪੀ ਲੀਡਰ ਦੇ ਘਰ ਤੇ ਹਮਲਾ ਹੋਇਆ ਹੈ, ਉਸ ਤੋਂ ਬਾਅਦ ਇਸ ਘਟਨਾ ਦੀ ਨਿਖੇਧੀ ਵੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ N.P.S ਢਿੱਲੋਂ, ਬੀਜੇਪੀ ਪੰਜਾਬ। ਮੈਂ ਹੁਣੀ ਹੁਣੀ ਨਿਊਜ਼ ਸੁਣੀ ਹੈ ਵੀ ਸਾਡੇ ਸੀਨੀਅਰ ਲੀਡਰ ਸ਼੍ਰੀ ਮਨੋਰੰਜਨ ਕਾਲੀਆ ਜੀ ਦੇ ਘਰ ਦੇ ਉੱਤੇ ਅਟੈਕ ਹੋਇਆ। ਬਹੁਤ ਮਾੜੀ ਗੱਲ ਹੈ। ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਤੁਹਾਨੂੰ ਇਸ ਕਰਕੇ ਲੋਕਾਂ ਨੇ ਵੋਟਾਂ ਪਾਈਆਂ ਸੀ, ਤੁਸੀਂ ਸਾਡੇ ਪੰਜਾਬ ਦੇ ਇਹ ਹਾਲਾਤ ਬਣਾ ਦਿਓ? ਪੰਜਾਬ ਬੜੇ ਮਾੜੇ ਦੌਰ ਚੋਂ ਲੰਘਿਆ ਹੈ, ਤੁਸੀਂ ਉਹਨਾਂ ਚੀਜ਼ਾਂ ਤੇ ਫਿਰ ਤੁਰੇ ਜਾ ਰਹੇ ਹੋ। ਤੇ 200 ਮੀਟਰ ਦੇ ਉੱਤੇ ਸਾਡਾ ਉਹਨਾਂ ਦੇ ਮਨੋਰੰਜਨ ਕਾਲੀਏ ਦੇ ਘਰ ਦੇ 200 ਮੀਟਰ ਦੇ ਉੱਤੇ ਥਾਣਾ ਆ। ਜੇ ਤੁਸੀਂ ਇੰਨੇ ਘਰ ਦੇ ਨੇੜੇ ਹੋਣ ਤੇ ਮੈਂ ਤਾਂ ਕਹਿੰਦਾ ਥਾਣੇ ਵੀ ਪਤਾ ਨਹੀਂ ਸੁਰੱਖਿਅਤ ਹੈ ਕਿ ਨਹੀਂ ਹੈ, ਕਿਉਂਕਿ ਪਿੱਛੇ ਵੀ ਅੰਮ੍ਰਿਤਸਰ ਦੇ ਵਿੱਚ ਥਾਣਿਆਂ ਤੇ ਵੀ ਅਟੈਕ ਹੋਇਆ ਤੇ ਉੱਥੋਂ ਦੇ ਸੀਪੀ ਸਾਹਿਬ ਨੇ ਇਹ ਗੱਲ ਕਹੀ ਵੀ ਇਹ ਜਿਹੜਾ ਬਲਾਸਟ ਹੈਗਾ ਜੀ, ਕਦੀ ਰੇਡੀਏਟਰ ਫਟ ਗਿਆ ਜੀ, ਕਦੀ ਸਿਲੰਡਰ ਫਟ ਗਿਆ ਜੀ। ਕੀ ਅਸੀਂ ਇਹਨਾਂ ਚੀਜ਼ਾਂ ਕਰਕੇ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ ਸਨ, ਜਾਂ ਜਿਹੜੇ ਦਿੱਲੀ ਤੋਂ ਲੋਕ ਆਣ ਕੇ ਉਹਨਾਂ ਮਗਰ ਤੁਰੇ ਫਿਰਦੇ ਨੇ, ਤੁਸੀਂ ਉਹਨਾਂ ਮਗਰ ਸਿਕਿਉਰਟੀਆਂ ਲਾ ਕੇ ਤੁਰੇ ਫਿਰਦੇ, ਜਿਹੜੇ ਹਾਰੇ ਹੋਏ ਨਕਾਰੇ ਹੋਏ ਜੇਲ੍ਹਾਂ ਤੋਂ ਆਏ ਹੋਏ ਲੋਕਾਂ ਮਗਰ ਤੁਰੇ ਫਿਰਦੇ ਹੋ? ਯਾਰ, ਤੁਹਾਨੂੰ ਕੋਈ ਸ਼ਰਮ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ ਇਸ ਸਰਕਾਰ ਨੂੰ ਵੀ ਜੇ ਸਾਡੇ ਏਡੇ ਏਡੇ ਵੱਡੇ ਲੀਡਰਾਂ ਦੇ ਘਰਾਂ ਦੇ ਵਿੱਚ ਤੇ ਆਮ ਲੋਕਾਂ ਦੇ ਕੀ ਹਾਲਾਤ ਹੁੰਦੇ ਹੋਣਗੇ? ਥਾਂ ਥਾਂ ਤੇ ਤੁਸੀਂ ਚਲਾਨ ਕੱਟਦੇ ਫਿਰਦੇ ਹੋ ਤੁਸੀਂ, ਤੁਹਾਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਲੱਗਦਾ ਪਿਆ ਵੀ ਯਾਰ ਸ਼ਹਿਰ ਉਹ ਪੋਸ਼ ਏਰੀਆ, ਸੈਂਟਰ ਸਿਟੀ ਆਫ ਪੰਜਾਬ ਜਲੰਧਰ the centre point ਤੇ ਆਣ ਕੇ ਜੇ ਚੀਜ਼ਾਂ ਹੋ ਰਹੀਆਂ ਨੇ ਤੇ ਤੁਸੀਂ ਆਮ ਲੋਕ ਕੀ ਕਰਨਗੇ ਯਾਰ? ਬੜੀ ਸ਼ਰਮ ਵਾਲੀ ਗੱਲ ਹੈ ਤੇ ਮੈਂ ਉਹਨਾਂ ਲੋਕਾਂ ਨੂੰ ਵੀ ਤਾੜਨਾ ਕਰਨਾ ਚਾਹੁੰਦਾ ਹਾਂ।